ਹਾਂਜੀ ਮੇਰੇ ਵੀਰੋ, ਤਾਂ ਆਪਣੀ ਯਾਤਰਾ ਜਿਹੜੀ ਆ ਸਟਾਰਟ ਹੋ ਚੁੱਕੀ ਆ।
ਯਾਤਰਾ ਟੁੱਟ ਚੁੱਕੀ ਆ, ਦੇਖ ਸਕਦੇ ਆ ਅੱਗੋਂ ਪਿੱਛੇ ਤੁਸੀਂ ਦੋ ਕੈਮਰੇ ਵਿਊ ਜਿਹਾ ਮਿਲ ਰਿਹਾ।
ਦੇਖ ਸਕਦੇ ਹੋ ਪਿੱਛੇ ਤੁਸੀਂ ਬੈਕਗ੍ਰਾਉਂਡ ਦੇ ਵਿੱਚ ਦੇਖ ਸਕਦੇ ਆ ਵੀ ਆਪਣੇ ਪਹਾੜ ਵਗੈਰਾ ਹੈਗੇ ਆ, ਸਿਸਟਮ ਦੇਖ ਸਕਦੇ ਹੋ ਤੁਸੀਂ। ਉਹ ਉੱਪਰ ਜਾਣਾ ਆਪਾਂ, ਸੰਗਤ ਜਾ ਰਹੀ ਆ, ਦੇਖ ਸਕਦੇ ਹੋ ਤੁਸੀਂ, ਸੰਗਤ ਵਾਹਿਗੁਰੂ ਜਾ ਰਹੀ ਆ, ਉਹ ਜਾ ਰਹੀ ਆ ਸੰਗਤ, ਤੁਸੀਂ ਦੇਖੋ ਤਾਂ ਜ਼ੂਮ ਕਰਕੇ ਦਿਖਾਈਏ ਮੈਂ। ਉਹ ਉੱਥੇ ਜਾਣਾ, ਸਾਰੀ ਸੰਗਤ ਜਾ ਰਹੀ ਹੈ, ਦੇਖ ਸਕਦੇ ਹੋ। ਪਾਣੀ ਚੱਲ ਰਿਹਾ ਤੇ ਆਪਣੇ ਨਾਲ ਦੇ ਆ।
ਆ ਜਾਓ ਓਏ।
ਹਾਂਜੀ ਮੇਰੇ ਵੀਰੋ, ਤੇ ਆਪਣੇ ਨਾਲ ਦੇ ਮੁੰਡੇ ਆ, ਕਹਿੰਦੇ ਅੱਜ ਟਰੈਕਿੰਗ ਕਰਨੀ ਆ ਤਾਂ ਪੂਰਾ ਕਹਿੰਦੇ ਕਰਨਾ ਹਿਸਾਬ ਕਿਤਾਬ। ਦੇਖ ਸਕਦੇ ਹੋ ਤੁਸੀਂ ਪਹਾੜ ਬਹੁਤ ਘੈਂਟ ਕਹਿੰਦੇ ਵਿਊ ਆ। ਉਹ ਚੜਾਈ ਚੜ੍ਹਨੀ ਆਪਾਂ
ਅੱਗ ਬਹੁਤ ਆ ਚੜਾਈ 'ਚ।
ਉੱਪਰ। ਇੱਧਰ ਹੈਲੀਕਾਪਟਰ ਦੀ ਸੁਵਿਧਾ ਵੀ ਹੈਗੀ ਆ। ਹੈਲੀਕਾਪਟਰ ਦਾ ਇੱਕ ਰਾਊਂਡ ਲਵਾਉਂਦੇ ਆ ਤੇ 15,000 ਰੁਪਈਆ ਨੱਪ ਲੈਂਦੇ ਆ। ਰੁਪਈਆ ਸਿੱਧਾ 15,000 ਪੈਂਦਾ ਇੱਕ ਗੇੜੇ ਦਾ। ਉਹ ਪੁਲ ਕ੍ਰਾਸ ਕਰਕੇ ਤੇ ਆਪਾਂ ਉੱਪਰ ਜਾਣਾ, ਉਧਰ ਉੱਪਰੋਂ ਜਾ ਕੇ ਸਿਸਟਮ ਅੱਗੇ ਅੱਗੇ ਤੇ ਅੱਗੇ ਦਿੰਦਾ ਜਾਊਗਾ। ਆਪਾਂ ਹੈਗੇ ਗੋਬਿੰਦ ਘਾਟ, ਗੋਬਿੰਦ ਘਾਟ ਤੋਂ ਸਟਾਰਟ ਕਰਕੇ ਆਪਾਂ ਜਾਣਾ ਗੋਬਿੰਦ ਧਾਮ, ਤੇ ਗੋਬਿੰਦ ਧਾਮ ਤੋਂ ਆਪਾਂ ਅੱਗੇ ਕੱਲ੍ਹ ਨੂੰ ਜਾਵਾਂਗੇ। ਜਿਹੜੀ ਸਾਡੇ ਕੋਲ ਸਟਿਕਸ ਆ ਇਹ ਹੁਣ ਨਹੀਂ ਵਰਤੋਂ ਹੋਣੀ, ਇਹ ਅੱਗੇ ਜਾ ਕੇ ਵਰਤੋਂ ਹੋਊਗੀ ਬਰਫ਼ ਵਗੈਰਾ ਦੇ ਵਿੱਚ, ਜਾਂ ਫਿਰ ਜਿੱਥੇ ਚੜ੍ਹਾਈ ਹੁੰਦੀ ਉੱਥੇ ਵਰਤਿਆ ਜਾਊਗਾ ਇਹ। ਸੰਗਤ ਜਾਰੀ, ਜਿੰਨਾ ਤੁਸੀਂ ਟਾਈਮ ਨਾਲ ਨਿਕਲੋਗੇ ਇੱਥੋਂ ਉਨਾ ਫਾਇਦੇ 'ਚ ਰਹੋਗੇ, ਕਿਉਂਕਿ ਠੰਡੇ ਠੰਡੇ ਜਾ ਵੜੋਗੇ ਤਾਂ ਫਾਇਦੇ 'ਚ ਰਹੋਗੇ, ਗਰਮੀ ਬਾਅਦ 'ਚ ਵੱਧ ਜਾਂਦੀ ਆ। ਤੇ ਉੱਪਰ ਇੰਨੇ ਕੁ ਜ਼ਿਆਦਾ ਉੱਪਰ ਆ ਕੰਮ ਸਿਸਟਮ, ਦੇਖ ਲਓ ਵੀਰੇ।
ਸ਼ਰਟ ਪਾ ਲੈ, ਮੈਂ ਇੱਕ ਸ਼ਰਟ
ਵੀਰੇ ਜੇਕਰ ਤੁਸੀਂ ਗੱਡੀ ਵਗੈਰਾ ਤੇ ਆਉਣਾ ਚਾਹੁੰਦੇ ਤਾਂ ਗੱਡੀਆਂ ਹੈਗੀਆਂ, ਇਹ 50 ਰੁਪਇਆ ਲੈਂਦੇ ਆ ਤੇ 4 ਕਿਲੋਮੀਟਰ ਤੱਕ ਛੱਡ ਕੇ ਜਾਂਦੇ ਆ। ਆਹ ਜਿਹੜਾ ਸਿਸਟਮ ਹੈਗਾ 50 ਰੁਪਏ ਰਹਿੰਦੇ ਤੇ ਮਤਲਬ 4 ਕਿਲੋਮੀਟਰ ਤੱਕ ਛੱਡ ਕੇ ਜਾਂਦੇ ਹੈਗੇ ਆ। ਤੇ ਤਾਂ ਆਪਾਂ ਜਾਣਾ ਹਜੇ, ਤਾਂ ਦਾ ਆਪਾਂ ਵਿਊ ਵਿਖਾਵਾਂਗੇ। ਇਹ ਹਿਸਾਬ ਕਿਤਾਬ ਆਏ ਆ। ਇਹ ਐ ਵੀ ਜਿਹੜੇ ਜੇ ਤਾਂ ਤੁਸੀਂ ਬਜ਼ੁਰਗ ਹੈਗੇ ਆ ਫਿਰ ਤਾਂ ਚੜ੍ਹ ਚੁੜ੍ਹ ਕੇ ਆਓ, ਫਿਰ ਤਾਂ ਤੁਸੀਂ ਵੈਸੇ ਵੀ ਆ ਸਕਦੇ ਹੋ, ਵੀ ਤੁਰ ਕੇ ਆਓ, ਐਡਾ ਕੋਈ ਖਾਸ ਨਹੀਂ ਗਾ, ਅਸੀਂ ਤੁਰ ਕੇ ਆਏ ਆ। ਤੇ ਗੱਡੀ ਤੇ ਜਾਣਾ ਤੇ ਜੇ 50-50 ਰੁਪਏ ਲਾ ਕੇ ਤੇ ਗੱਡੀ ਤੇ ਜਾ ਸਕਦੇ ਆ।
ਹਾਂਜੀ ਵੀਰੇ, ਤੇ ਜੇ ਮੈਂ ਫਿਰ ਵਾਰ-ਵਾਰ ਕਹਿ ਰਿਹਾ, ਜੇ ਤੁਸੀਂ ਬਜ਼ੁਰਗ ਆ ਫੇਰ ਇਹਦੇ ਤੇ ਚੜ੍ਹਨਾ, ਐਵੇਂ ਨਹੀਂ ਚੜ੍ਹਨਾ ਕਿਸੇ ਨੇ। ਤੇ ਅਸੀਂ ਤੁਰ ਕੇ ਆਏ, ਮਤਲਬ ਸਾਰੇ ਤੁਰ ਕੇ ਆਓ। ਮੈਂ ਤਾਂ ਕਹਿੰਦਾ ਵੀ ਥੋੜ੍ਹਾ ਇੰਨਾ ਕੁ ਨਹੀਂ ਵਾਟ ਆ, 18-20 ਕਿਲੋਮੀਟਰ ਆਪਣੇ ਪੰਜਾਬੀ ਤਾਂ ਵੈਸੇ ਤੁਰ ਜਾਂਦੇ ਆ। ਤੇ ਇੱਥੇ ਚਾਹ ਵਗੈਰਾ ਸਿਸਟਮ ਹੈਗਾ, ਇੱਥੇ ਆ ਕੇ ਤੁਸੀਂ ਰੈਸਟ ਰੁਸਟ ਕਰੋ। ਤੇ ਸਾਡੀਆਂ ਹਜੇ ਸੋਟੀਆਂ ਹੈਗੀਆਂ ਇੱਥੋਂ ਤੱਕ ਸੁਣਿਆ ਸਾਂ ਸੀ ਇਹ ਆ ਵੀ ਕਹਿੰਦਾ ਇੱਥੋਂ ਤੱਕ ਜ਼ਿਆਦਾ ਠੀਕ ਠੀਕ ਚੜ੍ਹਾਈ ਹੈਗੀ ਆ, ਗਾਂਹ ਜਾ ਕੇ ਵੱਧ ਜਾਂਦੀ ਆ। ਚਲੋ ਅੱਗੇ ਦਿਖਾਉਣੇ ਆ ਤੁਹਾਨੂੰ ਸਿਸਟਮ। ਆਹ ਖਾਣ ਪੀਣ ਦਾ ਪ੍ਰੋਗਰਾਮ ਹੈਗਾ ਤੁਹਾਡੇ ਕੋਲ।
ਸੈਂਟਰ ਫਰੈਸ਼ ਜੀ ਲੰਗੇ ਚਾਰ ਜਾਵਾਂਗੇ।
ਹਾਂਜੀ ਮੇਰੇ ਵੀਰੋ, ਜੇ ਤੁਸੀਂ ਆਉਣਾ ਤਾਂ ਸਟੈਪ ਛੋਟੇ ਛੋਟੇ ਰੱਖਣੇ ਤੁਸੀਂ, ਜੇ ਵੱਡੇ ਰੱਖੋਗੇ ਤੇ ਕੰਮ ਖਤਰਨਾਕ ਹੋ ਜਾਊਗਾ। ਉਹਨਾਂ ਨਾਲ ਦੇ ਸਾਰੇ ਅੱਕੇ ਫਿਰਦੇ ਆ। ਵੇਖ ਲਓ, ਫੋਟੋਗ੍ਰਾਫੀ ਚੱਲ ਰਹੀ ਆ। ਜੇ ਤੁਸੀਂ ਆਉਣਾ ਸਟੈਪ ਛੋਟੇ ਰੱਖਿਆ ਜੇ, ਨਹੀਂ ਤਾਂ ਫਿਰ ਕੰਮ ਓਕੇ ਹੋ ਜਾਣਾ। ਚੋਪਰ ਵੀ ਆਉਂਦਾ ਮੇਰੇ ਵੀਰੋ। ਬਸ ਮੇਰਾ ਇਹੀ ਕਹਿਣਾ ਸੀਗਾ ਵੀ ਸਟੈਪ ਰੱਖਿਆ ਜੇ ਛੋਟੇ ਜੇ ਤੁਸੀਂ ਆਉਣਾ ਤਾਂ। ਬਜ਼ੁਰਗ ਬਜ਼ੁਰਗ ਆਪਣੇ ਹਿਸਾਬ ਕਿਤਾਬ ਨਾਲ ਹੀ ਆਉਣ, ਕੰਮ ਔਖਾ ਹੀ ਇੱਥੇ। ਮੇਰੇ ਵੀਰੋ ਦੇਖ ਸਕਦੇ ਆ ਤੁਹਾਨੂੰ ਜਿਹੜੀ ਆ ਬਰਫ਼ ਹੈ ਜਿਹੜੀ ਦਿਸਣ ਲੱਗ ਪਈ ਇੱਥੋਂ, ਬਰਫ਼ ਵਾਲੇ ਪਹਾੜ ਦਿਸਣ ਲੱਗ ਪਿਆ। ਤੇ ਇੱਥੇ ਮੇਰੇ ਵੀਰੋ ਕਹਿੰਦੇ ਝਰਨਾ ਸੀਗਾ ਬੈਕ ਸਾਈਡ, ਜਿਹੜਾ ਜਿੱਥੋਂ ਪਾਣੀ ਭਰ ਰਿਹਾ ਸੀ। ਤੇ ਦੇਖ ਸਕਦੇ ਪਿਛਲੀ ਸਾਈਡ ਬਹੁਤ ਤਗੜੇ ਤਗੜੇ ਪਹਾੜ ਦਿਸ ਰਹੇ ਆ। ਚੜ੍ਹਾਈ ਕਿਤੇ ਕਿਤੇ ਸਮਤਲ ਆ ਜਾਂਦੀ ਜਗ੍ਹਾ, ਬਰਾਬਰ ਆ ਜਾਂਦੀ ਕਿਤੇ ਕਿਤੇ, ਫਿਰ ਚੜ੍ਹਾਈ ਸ਼ੁਰੂ ਹੋ ਜਾਂਦੀ ਆ। ਫਿਰ ਤੁਸੀਂ ਆਉਣਾ ਤੇ ਇਹ ਗੱਲ ਦਾ ਧਿਆਨ ਰੱਖਿਆ ਜੇ ਵੀ ਸਟੈਪ ਛੋਟੇ ਛੋਟੇ ਰੱਖਿਆ ਜੇ, ਤੇ ਜਿਵੇਂ ਅੱਧਾ ਕੁ ਕਿਲੋਮੀਟਰ ਤੁਰ ਲਿਆ, ਫਿਰ 5-7 ਮਿੰਟ ਖੜ੍ਹ ਗਿਆ, ਐਵੇਂ ਤੁਸੀਂ ਕਰ ਕਰਕੇ ਥੋੜ੍ਹਾ ਸੌਖੇ ਹੋ ਜਾਓਗੇ। ਮੈਂ ਗੱਲ ਇਹ ਆ, ਥੋੜ੍ਹਾ ਬੰਦਾ ਸੌਖਾ ਹੋ ਜਾਂਦਾ। ਸਟੈਪ ਛੋਟੇ ਚੱਲੋਗੇ ਸਾਹ ਘੱਟ ਚੜੂਗਾ ਤੇ ਐਨਰਜੀ ਘੱਟ ਵੇਸਟ ਹੋਊਗੀ। ਤੇ ਬੋਲਣਾ ਆਪਾਂ ਘੱਟ ਆ, ਜਿੰਨਾ ਜ਼ਿਆਦਾ ਬੋਲੋਗੇ ਉਨਾ ਜ਼ਿਆਦਾ ਸਿਸਟਮ ਤੁਹਾਡਾ ਜਿਹੜਾ ਸਰੀਰ ਦਾ ਲੋ ਹੋਊਗਾ। ਖੱਚਰ ਵਾਲੇ 1500 ਰੁਪਏ ਇਹ ਤੂੰ ਮਾਰਦੇ ਤਾਂ ਢੂਹੀ ਆ, ਇਹ 1500 ਕਹਿੰਦੇ ਕਦੇ ਕਿੰਨਾ ਕਹਿੰਦੇ ਆ, ਸਿਸਟਮ ਸਾਰਾ ਓਕੇ ਹੋਇਆ ਪਿਆ, ਦੇਖ ਸਕਦੇ ਆ। ਹਾਂ
ਲਾਲ ਜੀ ਨੇ ਪੁੱਠੀ ਬਰਫ ਮਾਰ ਮੈਨੂੰ ਲੱਗਦਾ। ਭਾਈ ਬੋਲ ਵੀ
ਆਰਡਰ ਲਾਵਾਂ ਗੱਲ। ਮੇਰੇ ਵੀਰੇ ਬ੍ਰਿਜ ਹੈਗਾ, ਇਹ ਬ੍ਰਿਜ ਤੋਂ ਦੋ ਰਸਤੇ ਆਉਂਦੇ, ਇੱਕ ਤਾਂ ਜਿਹੜਾ ਥੱਲੋਂ ਆਉਂਦਾ ਤੇ ਇੱਕ ਜਿਹੜਾ ਉੱਪਰ ਦੇ ਆਉਂਦਾ। ਉੱਪਰ ਦੀ ਲੰਗਰ ਸੀਗਾ, ਸਾਨੂੰ ਲੰਗਰ ਦੀ ਸੇਵਾ ਮਿਲੀ ਆ, ਮਤਲਬ ਕਿ ਬਿਸਕੁਟ ਵਗੈਰਾ ਤੇ ਚਾਹ ਵਗੈਰਾ ਸਾਨੂੰ ਮਿਲ ਗਈ ਸੀ। ਨੀਚੇ ਤੋਂ ਉਹ ਉੱਦਾਂ ਹੀ ਹੈਗਾ ਖੜ ਜਾ ਤੇ ਇਹ ਦੇਖ ਸਕਦੇ ਆ, ਆਹ ਆਪਣੇ ਏਰੀਏ ਦਾ ਨਾਂ ਆ, ਆਪਾਂ ਦੇਖ ਸਕਦੇ ਹੋ ਤੁਸੀਂ, ਜਲਾਲਾਬਾਦ ਫਾਜ਼ਿਲਕਾ। ਇੰਨੇ ਦੂਰ ਦੂਰ ਤੱਕ ਨਾਂ ਚੱਲਦਾ ਮੇਰੇ ਵੀਰੋ, ਦੇਖ ਸਕਦੇ ਹੋ ਤੁਸੀਂ ਆਪਣੇ ਏਰੀਆ ਦਾ ਵੀ ਨਾਂ ਆਇਆ ਪਿਆ। ਤੇ ਪਹਾੜ ਪੂੜ ਜਿਹੜੇ ਕੰਮ ਓਕੇ ਰਿਪੋਰਟਾ ਹੋ ਚੁੱਕਿਆ। ਮੈਂ ਤੁਹਾਨੂੰ ਇਹ ਸੁਜੈਸ਼ਨ ਦੇਵਾਂਗਾ ਕਿ ਤੁਸੀਂ ਉਤਲਾ ਰਾਹ ਆਓ, ਕਿਉਂਕਿ ਥੱਲੜਾ ਤੁਹਾਨੂੰ ਇੱਕ ਤਾਂ ਜ਼ੋਰ ਵੱਧ ਲੱਗੂਗਾ, ਓਨਾ ਹੀ ਚੜ੍ਹਨਾ ਪੈਣਾ। ਇੱਕ ਵਾਰੀ ਦੇਖਣ ਨੂੰ ਲੱਗਦਾ ਵੀ ਆਪਾਂ ਥੱਲੇ ਚੱਲੇ ਆ, ਪਰ ਚੜ੍ਹਨਾ ਤੁਹਾਨੂੰ ਵੱਧ ਪੈਣਾ। ਤੁਸੀਂ ਉੱਪਰਲਾ ਰਾਹ ਆਓ ਤੇ ਬ੍ਰਿਜ ਦੇ ਉੱਪਰ ਦੀ ਆਓ। ਉਹ ਓਲਡ ਬ੍ਰਿਜ ਹੋ ਚੁੱਕਿਆ, ਉਹਦੇ ਉੱਪਰ ਦੀ ਆਉਣਾ ਪੈਣਾ ਜੇ ਤੁਸੀਂ। ਹਾਂਜੀ ਮੇਰੇ ਵੀਰੋ, ਆਪਣਾ ਜਿਹੜਾ ਰਹਿ ਚੁੱਕਿਆ ਉਹ 3 ਕਿਲੋਮੀਟਰ ਦਾ ਸਫ਼ਰ ਰਹਿ 3 ਕਿਲੋਮੀਟਰ ਦਾ ਸਫ਼ਰ ਰਹਿ ਚੁੱਕਿਆ ਆਪਣਾ।
3 ਕਿਲੋਮੀਟਰ ਰਹਿ ਚੁੱਕਿਆ।
ਤੇ ਦੇਖ ਸਕਦੇ ਹੋ ਤੁਸੀਂ ਕੰਮ ਬਹੁਤ ਉੱਚਾ, ਬਹੁਤ ਹੀ ਜ਼ਿਆਦਾ। ਉਹ ਬੱਦਲ ਦਿਸਦੇ, ਬੱਦਲ ਦੇ ਉੱਤੋਂ ਦੀ ਵੀ
ਉਹ ਜਾਣਾ।
ਪਹਾੜ ਹੈਗੇ ਜਿਹੜੇ ਤੁਹਾਨੂੰ ਸ਼ਾਇਦ ਨਜ਼ਰ ਨਾ ਆ ਰਹੇ ਹੋਣ, ਸਾਨੂੰ ਬਹੁਤ ਕਲੀਅਰ ਦਿਸ ਰਹੇ ਆ। ਤੇ ਬਾਕੀ ਸਿਸਟਮ ਆ ਰਹੇ ਨੇ ਜਿਹੜੇ ਬੋਰਡ ਲੱਗਿਆ ਹੋਇਆ, ਦੇਖ ਲਿਆ ਸੀ, 3 ਕਿਲੋਮੀਟਰ ਦਾ ਬੋਰਡ ਹੈਗਾ। ਤੇ 3 ਕਿਲੋਮੀਟਰ ਸਾਨੂੰ ਘੱਟੋ ਘੱਟ 2 ਘੰਟੇ 2.5 ਘੰਟਿਆਂ ਦਾ ਸਫ਼ਰ ਹੋ ਪਿਆ ਸਾਡੇ ਵਾਸਤੇ, ਤੇ ਕਵਰ ਕਰ ਲਾਂਗੇ ਅਸੀਂ।
ਖੱਚਰ ਵਾਲੇ ਲੈਂਦੇ ਆ ਹੁਣ 700 ਰੁਪਏ ਜਾਣ ਦਾ, 700 ਆਉਣ ਦਾ।
ਤੇ ਤੁਸੀਂ ਵੀ ਆਓ ਤੇ ਖਾਣਾ ਪੀਣਾ ਘੱਟ ਖਾਓ, ਤੇ ORS ਵਗੈਰਾ ਲੈ ਸਕਦੇ ਹੋ ਤੁਸੀਂ ਬੂਸਟ ਕਰਨ ਵਾਸਤੇ ਬਾਡੀ ਨੂੰ। ਚਾਕਲੇਟ ਵਗੈਰਾ ਖਾ ਸਕਦੇ ਹੋ, ਟੌਫੀ ਵਗੈਰਾ ਰੱਖੋ ਕੋਲ, ਇਹ ਜਿਹੀਆਂ ਚੀਜ਼ਾਂ ਰੱਖੋ। ਖਾਣਾ ਖੁਣਾ ਨਾ ਖਾ ਕੇ ਆਏ ਜੇ। ਬਾਕੀ ਸਿਸਟਮ ਚੱਲ ਰਿਹਾ, ਦੇਖ ਲਓ, ਬਹੁਤ ਸੰਗਤ ਜਾ ਰਹੀ ਆ। ਪਹਾੜ ਬਹੁਤ ਉੱਚੇ ਉੱਚੇ ਆ, ਇੰਨੇ ਉੱਚੇ ਕਿ ਵੀ ਤੁਹਾਡੀ ਸੋਚ ਤੋਂ ਵੀ ਪਰੇ ਆ। ਆਉਂਗੇ ਤਾਂ ਇੱਕ ਵਾਰੀ ਪਤਾ ਲੱਗ ਜੂਗਾ ਵੀ ਸਿਸਟਮ ਹੈਗਾ ਇੰਡੀਆ ਦੇ ਵਿੱਚ ਵੀ ਕੋਈ ਜਗ੍ਹਾ ਹੈ ਜਿਹੜੀ ਬਹੁਤ ਸੋਹਣੀ, ਬਹੁਤ ਜਗ੍ਹਾ ਇਹ।
ਉਹ ਇੱਥੇ ਨਾ ਭਰੀਏ।
ਝਰਨਾ ਚੱਲ ਰਿਹਾ ਮੇਰੇ ਵੀਰੋ, ਨੈਚੁਰਲ।
ਗੁਰਿੰਦਰ ਤੋਂ ਭਰਦੇ ਆ ਢੋਲ।
ਮੈਂ ਅੱਗੇ ਬੈਠੀ ਹੋਈ।